ਸਤਿਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਰਜਿਸਟਰ ਮੁਹੱਲਾ ਗੁਰੂ ਰਵਿਦਾਸ ਨਗਰ ਰੁੜਕਾ ਰੋਡ ਗੁਰਾਇਆ ਵੱਲੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਧੂਮਧਾਮ ਅਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ, ਗੁਰਪੁਰਬ ਦੇ ਸਬੰਧ ਵਿੱਚ ਉਨੱਤੀ ਜਨਵਰੀ ਨੂੰ ਸ਼੍ਰੀ ਸਹਿਜ ਪਾਠ ਆਰੰਭ ਕੀਤੇ ਗਏ ਹਨ। ਤੀਹ ਜਨਵਰੀ ਤੋਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਗਈਆਂ ਹਨ, ਜੋ ਬਾਰਾਂ ਫਰਵਰੀ ਤੱਕ ਕੱਢੀਆਂ ਜਾਣਗੀਆਂ। ਅੱਜ ਵਿਸ਼ਾਲ ਸ਼ੋਭਾ ਯਾਤਰਾ ਸਤਿਗੁਰੂ ਰਵਿਦਾਸ ਮੰਦਿਰ ਰੁੜਕਾ ਰੋਡ ਤੋਂ ਪੰਜ ਪਿਆਰਿਆਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਈ ਗਈ। ਇਸ ਮੌਕੇ ਸੰਤ ਮਹਾਪੁਰਸ਼ ਉਚੇਚੇ ਤੌਰ ਤੇ ਪਹੁੰਚੇ। ਸ਼ੋਭਾ ਯਾਤਰਾ 'ਚ ਦੇਸ਼ ਵਿਦੇਸ਼ ਤੋਂ ਆਈ ਸੰਗਤਾਂ ਨੇ ਆਪਣੀ ਹਾਜ਼ਰੀ ਲਗਵਾਈ। ਵੱਖ-ਵੱਖ ਪਿੰਡਾਂ 'ਚੋਂ ਵੀ ਸੰਗਤਾਂ ਸੁੰਦਰ ਝਾਕੀਆਂ ਨਾਲ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ। ਇਸ ਮੌਕੇ ਰਾਜ ਗੀਤਕਾਰ ਚੰਨ ਗੁਰਾਇਆਂ ਵਾਲੇ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਅਕਾਲੀ ਦਲ ਦੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ, ਸਮੂਹ ਕੌਂਸਲਰ, ਧਾਰਮਿਕ ਜਥੇਬੰਦੀਆਂ ਪਹੁੰਚੇ। ਇਸ ਮੌਕੇ ਵੱਖ-ਵੱਖ ਬਾਜ਼ਾਰਾਂ 'ਚ ਦੁਕਾਨਦਾਰਾਂ, ਧਾਰਮਿਕ ਜਥੇਬੰਦੀਆਂ ਵੱਲੋਂ ਲੰਗਰ ਲਗਾਏ ਗਏ। ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਬਾਰਾਂ ਫਰਵਰੀ ਨੂੰ ਸ਼੍ਰੀ ਸਹਿਜ ਪਾਠ ਦੇ ਭੋਗ ਉਪਰੰਤ ਰਾਗੀ ਜਥੇ ਵੱਲੋਂ ਕੀਰਤਨ ਕੀਤਾ ਜਾਵੇਗਾ। ਸ਼ਾਮ ਨੂੰ ਮਿਸ਼ਨਰੀ ਕਲਾਕਾਰ ਵਿੱਕੀ ਬਹਾਦਰ ਕੇ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਇਹ ਸ਼ੋਭਾ ਯਾਤਰਾ ਵੱਖ-ਵੱਖ ਬਾਜ਼ਾਰਾਂ 'ਚ ਹੁੰਦੀ ਹੋਈ ਸਤਿਗੁਰੂ ਰਵਿਦਾਸ ਏਕਤਾ ਕਮੇਟੀ ਨਵਾਂ ਮੁਹੱਲਾ ਗੁਰਾਇਆ ਅਤੇ ਸਤਿਗੁਰੂ ਰਵਿਦਾਸ ਮੰਦਿਰ ਕਮੇਟੀ ਬੋਪਾਰਾਏ ਤੋਂ ਹੁੰਦੀ ਹੋਈ ਸਤਿਗੁਰੂ ਰਵਿਦਾਸ ਮੰਦਿਰ ਰੁੜਕਾ ਰੋਡ ਗੁਰਾਇਆ ਵਿਖੇ ਸਮਾਪਤ ਹੋਈ, ਜਿਸ ਲਈ ਪ੍ਰਬੰਧਕ ਕਮੇਟੀ ਉਹਨਾਂ ਦਾ ਧੰਨਵਾਦ ਕਰਦੀ ਹੈ। ਉਹਨਾਂ ਦਸ ਫਰਵਰੀ ਦੀ ਸ਼ੋਭਾ ਯਾਤਰਾ ਵਿੱਚ ਸਮੂਹ ਸੰਗਤਾਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ।
ਗੁਰਾਂ ਦੀ ਸਾਰੇ ਫੁੱਲ ਬਰਸਾਓ, ਆਈ ਪਾਲਕੀ ਗੁਰਾਂ ਦੀ ਸਾਰੇ ਫੁੱਲ ਬਰਸਾਓ, ਆਈ ਪਾਲਕੀ ਗੁਰਾਂ ਦੀ ਸਾਰੇ ਫੁੱਲ ਬਰਸਾਓ, ਆਈ ਪਾਲਕੀ ਗੁਰਾਂ ਦੀ ਸਾਰੇ ਫੁੱਲ ਬਰਸਾਓ, ਫੁੱਲ ਦੀ ਸਾਰੇ ਫੁੱਲ ਬਰਸਾਓ। ਫੁੱਲ ਫੁੱਲਾਂ ਨਾਲ ਸਜਾਈ ਪਾਲਕੀ, ਨਾਲ ਸਜਾਈ ਪਾਲਕੀ, ਸਾਡੇ ਗੁਰਾਂ ਦੀ ਆਵੇਗੀ, ਸਾਡੇ ਗੁਰਾਂ ਦੀ ਆਵੇਗੀ, ਸਾਡੇ ਗੁਰਾਂ ਦੀ ਆਵੇਗੀ। ਵਿੱਚ ਗੁਰੂਆਂ ਦੀ ਬਾਣੀ ਸੱਚ ਦਾ ਸੇਵਕ ਚਵਰ ਚਲਾਵੇਗੀ, ਸੇਵਕ ਚਵਰ ਚਲਾਵੇਗੀ, ਸੇਵਕ ਚਵਰ ਚਲਾਵੇਗੀ। ਫੁੱਲਾਂ ਨਾਲ ਸਜਾਈ ਪਾਲਕੀ ਸਾਡੇ ਗੁਰਾਂ ਦੀ ਆਵੇਗੀ, ਸਾਡੇ ਗੁਰਾਂ ਦੀ ਆਵੇਗੀ, ਸਾਡੇ ਗੁਰਾਂ ਦੀ ਆਵੇਗੀ। ਵਿੱਚ ਗੁਰੂਆਂ ਦੀ ਬਾਣੀ ਸੱਚ ਦਾ ਸੇਵਕ ਚਵਰ ਚਲਾਵੇਗੀ, ਸੇਵਕ ਚਵਰ ਚਲਾਵੇਗੀ, ਸੇਵਕ ਚਵਰ ਚਲਾਵੇਗੀ। ਬੱਚੇ ਵੀਰੇ ਭੈਣਾਂ ਮਾਈਆਂ ਗੁਰਾਂ ਦਾ ਭਜਨ ਗਾਉਂਦੇ।
ਜੈ ਗੁਰਦੇਵ, ਧੰਨ ਗੁਰਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਆਗਮਨ ਪੁਰਬ ਤੇ ਸਤਿਗੁਰੂ ਰਵਿਦਾਸ ਮੰਦਰ ਵਿਖੇ ਜਿਹੜਾ ਨਗਰ ਕੀਰਤਨ ਹੈ ਸਜਾਏ ਗਏ। ਪੰਜ ਪਿਆਰਿਆਂ ਜੀ ਦੀ ਯੋਗ ਅਗਵਾਈ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜੇ ਆ ਅੱਜ ਨਗਰ ਕੀਰਤਨ ਦੀ ਆਰੰਭਤਾ ਸਤਿਗੁਰੂ ਰਵਿਦਾਸ ਮੰਦਿਰ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸਤਿਗੁਰੂ ਰਵਿਦਾਸ ਮੰਦਿਰ ਵਿਖੇ ਪਹੁੰਚੇ ਹੈ। ਔਰ ਮੈਂ ਅੱਜ ਸਾਰੀਆਂ ਲੰਗਰ ਕਮੇਟੀਆਂ ਜਿਨ੍ਹਾਂ ਨੇ ਅੱਜ ਸਹਿਯੋਗ ਕੀਤਾ ਔਰ ਧਾਰਮਿਕ ਸੰਸਥਾਵਾਂ, ਰਾਜਨੀਤਿਕ ਸੰਸਥਾਵਾਂ, ਪੁਲਿਸ ਪ੍ਰਸ਼ਾਸਨ, ਮਿਊਨਿਸਪਲ ਕਮੇਟੀ ਔਰ ਜਿੰਨੇ ਵੀ ਸਹਿਯੋਗੀ ਵੀਰ ਨੇ ਜਿਨ੍ਹਾਂ ਨੇ ਨਗਰ ਕੀਰਤਨ ਨੂੰ ਵਿੱਚ ਆਪ ਨੂੰ ਸਫਲ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ, ਸਾਰੀਆਂ ਕਮੇਟੀਆਂ ਦਾ ਮੈਂ ਧੰਨਵਾਦ ਆਖਦਾ ਔਰ ਅੱਗੇ ਤੋਂ ਵੀ ਆਸ਼ ਆਸਾ ਰੱਖਦਾ ਕਿ ਇੱਦਾਂ ਹੀ ਤੁਸੀਂ ਮਿਲ ਜੁਲ ਕੇ ਗੁਰਪੁਰਬ ਇੱਦਾਂ ਹੀ ਮਨਾਉਂਦੇ ਰਵਾਂਗੇ, ਤਾਂ ਹੀ ਜਿਹੜਾ ਦੇਸ਼ ਵਿੱਚੋਂ, ਸ਼ਹਿਰ ਵਿੱਚੋਂ ਜਿਹੜੀ ਸਾਨੂੰ ਜਾਤੀਵਾਦ ਦਾ ਜਿਹੜਾ ਪਾੜਾ ਪਿਆ ਹੋਇਆ, ਧਰਮਾਂ ਜਾਤਾਂ ਦਾ ਪਾੜਾ ਪਾਇਆ ਹੋਇਆ, ਉਹ ਤਾਂ ਹੀ ਖਤਮ ਹੋਣਾ ਜੇ ਇੱਕ ਦੂਜੇ ਨਾਲ ਮਿਲ ਕੇ ਸਹਿਯੋਗ ਕਰਕੇ ਆਪਾਂ ਸੱਚਮੁੱਚ ਜੇ ਆਪਾਂ ਇਨਸਾਨੀਅਤ ਤੋਂ ਪਿਆਰ ਕਰਦੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਹਾਂ, ਤਾਂ ਸਾਨੂੰ ਜਿਹੜੇ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠਣਾ ਪਏਗਾ। ਔਰ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੱਚੀ ਮਾਨਤਾ ਰੱਖਦੇ ਹਾਂ ਤਾਂ ਅੱਜ ਤੋਂ ਇਹ ਪ੍ਰਣ ਲਈਏ ਕਿ ਆਪਾਂ ਜਾਤੀਵਾਦ ਖਤਮ ਕਰਕੇ ਰਵਾਂਗੇ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਸੁਪਨਾ ਬੇਗਮਪੁਰਾ ਵਸਾਉਣਾ, ਸੋ ਬੇਗਮਪੁਰਾ ਤਾਂ ਹੀ ਵਸਣਾ ਜੇ ਅਸੀਂ ਜਿਹੜੀ ਉਹਦੀ ਮੁੱਢਲੀ ਜਾਣਕਾਰੀ ਹੈ, ਜਿਹੜੀ ਉਹਦੀ ਮੁੱਢਲੀ ਜਿਹੜੀ ਉਹਦੀ ਵਿਆਖਿਆ ਹੈ, ਉਹਦੇ ਤੇ ਅਮਲ ਕਰੀਏ। ਸੋ ਸਾਨੂੰ ਸਾਰਿਆਂ ਦਾ ਦੁਬਾਰਾ ਤੋਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ, ਸਤਿਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ। ਔਰ ਮੈਂ ਅੱਗੇ ਤੋਂ ਵੀ ਆਸਾ ਕਰਦਾ ਕਿ ਇੱਦਾਂ ਹੀ ਆਪਾਂ ਰਲ ਮਿਲ ਕੇ ਸਾਰੇ ਪ੍ਰੋਗਰਾਮ ਇਕੱਠੇ ਮਨਾਉਂਦੇ ਰਵਾਂਗੇ। ਗੁਰਪੁਰਬ ਸਾਰੇ ਸ- ਸੰਤਾਂ ਮਹਾਂਪੁਰਸ਼ਾਂ ਦੇ ਆਪਾਂ ਜਿਹੜੇ ਆ ਜਨਮ ਦਿਨ ਮਨਾਵਾਂਗੇ। ਔਰ ਦੁਬਾਰਾ ਤੋਂ ਇੱਕ ਬੇਨਤੀ ਵੀ ਕਰਨਾ ਚਾਹੂੰਗਾ ਕਿ ਬਾਰਾਂ ਤਰੀਕ ਨੂੰ ਸਹਿਜ ਪਾਠ ਜੀ ਦੇ ਜਿਹੜੇ ਭੋਗ ਹੈ ਉਹ ਸਤਿਗੁਰੂ ਰਵਿਦਾਸ ਮੰਦਿਰ ਵਿਖੇ ਪਾਏ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਤੁਸੀਂ ਹੁੰਮ ਹੁਮਾ ਕੇ ਪਹੁੰਚੋ। ਆਪਾਂ ਇੱਦਾਂ ਹੀ ਉੱਥੇ ਵੀ ਇਕੱਤਰ ਹੋਵਾਂਗੇ, ਰਲ ਮਿਲ ਕੇ ਗੁਰੂ ਦੇ ਜਸ ਗਾਵਾਂਗੇ। ਔਰ ਰਾਤ ਨੂੰ ਵਿੱਕੀ ਬਹਾਦਰ ਕੇ ਜੀ ਅੱਠ ਵਜੇ ਤੋਂ ਸਟਾਰਟ ਹੋਣਗੇ ਔਰ ਉਹ ਵੀ ਗੁਰੂ ਚਰਨਾਂ ਨਾਲ ਸਾਰਿਆਂ ਨੂੰ ਜੋੜਨਗੇ। ਸੋ ਸਾਰੀਆਂ ਸੰਗਤਾਂ ਨੂੰ ਖੁੱਲ੍ਹਾ ਸੱਦਾ, ਸਾਰੇ ਜਾਣੇ ਪਹੁੰਚੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।